ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਜਾਗਦੇ ਸਮਾਚਾਰ ਤੇ ਮੈਂ ਨਵਦੀਪ ਕੌਰ ਜਦਾ ਨਜ਼ਰ ਮ ਆ ਗੀਆਂ ਅੱਜ ਦੀਆਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ ਦਲਜੀਤ ਦੋਸਾਂ ਦਾ Apple ਦੇ ਸਟੂਡੀਓ ਦੇ ਵਿੱਚ ਕੀਤਾ ਗਿਆ ਸਵਾਗਤ ਜੀ ਹਾਂ ਸੋਵਾਰ ਨੂੰ ਦਲਜੀਤ ਅਮਰੀਕਾ ਦੇ ਲਾਂਸ ਇਸ ਲੈਂਥ ਦੇ Apple Music ਦੇ ਸਟੂਡੀਓ ਪਹੁੰਚੇ ਭਾਰਤੀ ਸੰਗੀਤ ਦੇ ਇੱਕ ਖਾਸ ਮੌਕੇ ਸੀ ਕਿਉਂਕਿ ਇੱਥੇ ਬਹੁਤ ਘੱਟ ਭਾਰਤੀ ਕਲਾਕਾਰ ਹੁੰਦੇ ਨੇ ਦਲਜੀਤ ਦੇ ਸਵਾਗਤ ਲਈ Apple Music ਦੇ ਸਟੂਡੀਓ ਦੇ ਬਾਹਰ ਇੱਕ ਵਿਸ਼ੇਸ਼ ਰਸਮ ਕੀਤੀ ਗਈ ਤੇ ਤੇਲ ਜੋ ਕੇ ਦਲਜੀਤ ਦਾ ਜੋ ਹੈ ਸਵਾਗਤ ਕੀਤਾ ਗਿਆ ਗੁਵਾਂਡੀ ਨੇ ਕਿਰਪਾਨ ਦੇ ਨਾਲ ਇੱਕ ਵਕੀਲ ਤੇ ਕੀਤਾ ਜਾਨਲੇਵਾ ਹਮਲਾ ਤਾਜ਼ਾ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਜਿੱਥੇ ਕਿ ਕਪਿਲਾ ਕੋ ਲੋਨ ਨਹੀਂ ਦੇਵੈ ਚੋਰ ਰਹਿੰਦੇ ਇੱਕ ਵਿਅਕਤੀ ਦੇ ਵੱਲੋਂ ਗੁਵਾਂਡ ਚ ਰਹਿੰਦੇ ਵਕੀਲ ਤੇ ਕਿਰਪਾਨ ਦੇ ਨਾਲ ਬੁਰੀ ਤਰ੍ਹਾਂ ਹਮਲਾ ਕੀਤਾ ਗਿਆ ਇਸ ਦੌਰਾਨ ਵਿਅਕਤੀ ਨੂੰ ਬਚਾਉਣ ਤੇ ਲਈ ਉਸ ਦੀ ਪਤਨੀ ਤੇ ਮਾਮੀ ਪਹੁੰਚੇ ਮੁਲਜ਼ਮ ਦੇ ਵੱਲੋਂ ਕਿਰਪਾਨ ਦੇ ਨਾਲ ਇਹਨਾਂ ਦੋਹਾਂ ਤੇ ਵੀ ਹਮਲਾ ਕੀਤਾ ਗਿਆ ਜਲੰਧਰ ਦੇ ਵਿੱਚ ਗ੍ਰੇਨੇਡ ਟਮਾਟਾ ਕਰਨ ਵਾਲੇ ਗੈਂਗਸਟਰ ਨੂੰ ਕੀਤਾ ਗਿਆ ਕਾਬੂ ਜਲੰਧਰ ਵਿੱਚ ਗ੍ਰੇਨੇਡ ਧਮਾਕਾ ਕਰਨ ਵਾਲਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹ ਬਦਮਾਸ਼ ਕਿ 15 ਅਗਸਤ ਨੂੰ ਦਿੱਲੀ ਅਤੇ ਮੱਧ ਪ੍ਰਦੇਸ਼ ਦੇ ਵਿੱਚ tMapaati ਦੀ ਯੋਜਨਾ ਬਣਾ ਰਹੇ ਸਨ ਪੁਲਿਸ ਨੇ ਤਿੰਨਾਂ ਬਾਰੂਦ ਸਮੇਤ ਸ਼ੇ ਨੂੰ ਕਾਬੂ ਕੀਤਾ Rajasthan Police ਦੀ Anti Gangster Task Force ਅਤੇ Punjab Police ਨੇ ਮਿਲ ਕੇ ਇਹ ਵੱਡੀ ਕਾਰਵਾਈ ਕੀਤੀ Asia Cup 2025 ਦੇ ਵਿੱਚ ਇਨਾ ਖਿਡਾਰੀਆਂ ਦੇ ਟੂਰਨਾਮੈਂਟ ਦੇ ਵਿੱਚ ਚੁਣੇ ਜਾਣਗੇ ਨਾਮ ਪਾਟਲੀ ਕ੍ਰਿਕਟ ਟੀਮ ਇੰਗਲੈਂਡ ਵਿਰੁੱਧ ਪੰਜ ਮੈਚਾਂ ਦੀ ਟੈਸਟ ਸੀਰੀਜ਼ ਖੇਡਣ ਤੋਂ ਬਾਅਦ ਸਿੱਧੇ ਏਸ਼ੀਆ ਕੱਪ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੀ ਹੈ ਜੋ ਕਿ 2026 ਦੇ ਵਿੱਚ ਹੋਣ ਵਾਲੇ T20 ਵਿਸ਼ਵ ਕੱਪ ਕਾਰਨ T20 4 ਮੈਚ ਦੇ ਖੇਡਿਆ ਜਾਵੇਗਾ ਉਮਰ ਕਹਦ ਦੀ ਸੁਪਰੀਮ ਕੋਰਟ ਨੇ ਲਿਆ ਵੱਡਾ ਫੈਸਲਾ ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਕਿਹਾ ਕਿ ਨਿਸ਼ਚਿਤ ਮਿਆਦ ਦੇ ਲਈ ਉਮਰ ਦੀ ਸਜ਼ਾ ਪ੍ਰਾਪਤ ਦੋਸ਼ੀ ਨਿਦਾਰਤ ਸਮਾ ਪੂਰਾ ਹੋਣ ਤੋਂ ਬਾਅਦ ਰਿਹਾ ਕੀਤਾ ਜਾਣਾ ਚਾਹੀਦਾ ਅਦਾਲਤ ਨੇ ਇਹ ਵੀ ਕਾਰ ਕਿ ਨਫਾਮਿਆਂ ਦੇ ਵਿੱਚ ਛੋਟ ਦੇ ਹੁਕਮ ਦੀ ਲੋੜ ਰਹੀ ਹੈ ਜਿੱਥੇ ਦੋਸ਼ੀਆਂ ਨੂੰ ਆਪਣੀ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਿਤਾਉਣ ਦੀ ਸਜ਼ਾ ਸੁਣਾਈ ਗਈ ਹੈ ਪੀਐਸਜੀ ਦੇ ਮੁਲਾਜ਼ਮ ਅਗਲੇ 6 ਮਹੀਨਿਆਂ ਤੱਕ ਨਹੀਂ ਕਰ ਸਕਣਗੇ ਕੋਈ ਹੜਤਾਲ ਪੀਐਸਜੀ ਚੰਡੀਗੜ੍ਹ ਦੇ ਮੁਲਾਜ਼ਮ ਹੋਣ ਅਗਲੇ 6 ਮਹੀਨਿਆਂ ਤੱਕ ਹੜਤਾਲ ਜੋਇਆ ਨਹੀਂ ਕਰ ਸਕਣਗੇ ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਲੋਕਾਂ ਦੀ ਖਰਚ ਰੁਕਵਾਰੀ ਨੂੰ ਰੋਕਣ ਦੇ ਲਈ ਐਸਮਾ ਐਕਟ ਯੂਐਲ ਲਾਗੂ ਕੀਤਾ ਗਿਆ ਹੈ ਅੱਜ ਸਰਜੀ ਵਰਮਾ ਛੰਟੀਗੜ੍ਹ ਪ੍ਰਸ਼ਾਸਨ ਦੇ ਚੀਫ ਸੈਕਟਰੀ ਦੇ ਵੱਲੋਂ ਜਾਰੀ ਹਿੱਤੇ ਕਿ ਰੇਲਗੱਡੀ ਦੀ ਲਪੇਟ ਦੇ ਵਿੱਚ ਔਨ ਕਾਰ ਨਾਲ ਇੱਕ ਵਿਅਕਤੀ ਹੋਇਆ ਜ਼ਖਮੀ ਲੋਹਾਨਗਰੀ ਮੰਡੀ ਗੁਬਿੰਦਗੜ੍ਹ ਦੇ ਮੁਹੱਲਾ ਪ੍ਰੇਮ ਨਗਰ ਨੇੜੇ ਇੱਕ ਤੇਜ਼ ਰਫ਼ਤਾਰ ਰੇਲਗੱਡੀ ਦੀ ਚਪੇਟ ਦੇ ਵਿੱਚ ਔਨ ਕਾਰ ਨਾਲ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਚੰਡੀਗੜ੍ਹ ਦੇ ਸੈਕਟਰ 32 ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਪੰਜਾਬ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਹੋਇਆ ਵੱਡਾ ਘੁਟਾਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਹੋਸਟਲ ਦੇ ਵਿੱਚ ਵੱਡਾ ਘੁਟਾਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ 60 ਲੱਖ ਰੁਪਏ ਦਾ ਘੁਟਾਲਾ ਹੋਇਆ ਜੋ ਮਹਿਲਾ ਕਰਮਚਾਰੀ ਦੇ ਵੱਲੋਂ ਘੁਟਾਲਾ ਕੀਤਾ ਗਿਆ ਜਿਸ ਨੇ 60 ਲੱਖ ਰੁਪਏ ਨੂੰ ਆਪਣੇ ਨਿੱਜੀ ਖਾਤੇ ਦੇ ਵਿੱਚ ਟਰਾਂਸਫਰ ਕਰ ਲਿਆ